ਛੱਡ ਦੋ, ਕੋਈ ਗੱਲ ਨਹੀਂ, ਬਸ ਮਾਈਕ ਕੋਲੇ ਆ ਜਾ ਕਰਾਂ। ਅੱਛਾ, ਮੈਨੂੰ ਇਹ ਦੱਸ ਜਿਹੜੀ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਰੁਪਿੰਦਰ ਕੋਲੇ ਪਹੁੰਚੇ ਹੋਏ ਸੀਗੇ, ਪਿੰਡ ਆ ਗਿਆ ਬਾਈ ਦਾ ਝਲੂਰ, ਤੇ ਬਾਈ ਕੋਲੇ ਨਾ ਜਿਹੜੇ ਘਰੇ ਪਸ਼ੂ ਰੱਖੇ ਹੋਏ ਆ। ਮੇਨ ਵੀਡੀਓ ਜਿਹੜੀ ਹੈਗੀ ਨਾ, ਆਹ ਇੱਕ ਜਿਹੜੀ ਹੈਗੀ ਆ ਵੀ ਨੀਲੀ ਰਾਵੀ ਦੇ ਵਿੱਚ ਪੈਂਦੀ ਹੋਈ ਇੱਕ ਝੋਟੀ, ਆਪਾਂ ਇਹਦੀ ਜਾਣਕਾਰੀ, ਆਪਾਂ ਮੇਨ ਇਸ ਦੀ ਜਾਣਕਾਰੀ ਲੈ ਕੇ ਦੇਣੀ ਹੈ। ਬਾਕੀ ਜਿਹੜੇ ਪਸ਼ੂ ਘਰੇ ਰੱਖੇ ਹੋਏ ਆ ਨਾ, ਮੈਂ ਉਹਨਾਂ ਦੇ ਵੀ ਕੈਮਰਾ ਲਾ ਕੇ ਤੁਹਾਨੂੰ ਦਿਖਾ ਦੇਣਾ ਹੈਗਾ ਵੀ ਯਾਰ ਜਿਹੜੀਆਂ ਇਧਰਲੇ ਪਾਸੇ ਆ ਗਈਆਂ ਨਾ ਝੋਟੀਆਂ, ਇਹ ਤੁਸੀਂ ਦੇਖ ਲਓ, ਇਹ ਵੀ ਜਿਹੜੀਆਂ ਹੈਗੀਆਂ ਨਾ ਝੋਟੀਆਂ ਬਹੁਤ ਚੰਗੀਆਂ ਨੇ। ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਯਾਰ 14-14, 15-15 ਕਿਲੋ ਵਾਲੀਆਂ ਮੱਝਾਂ ਨੇ। ਜਿਵੇਂ ਆ ਸਿਰੇ ਤੇ ਖੜੀ ਆ ਇੱਕ, ਇਹਨਾਂ ਦੇ ਬਾਈਆਂ ਨੇ ਦੱਸਿਆ ਵੀ 16 ਕਿਲੋ ਦੁੱਧ ਉਹ ਮੱਝ ਵੀ ਦਿੰਦੀ ਆ। ਤੇ ਇਧਰਲੇ ਪਾਸੇ ਆ ਗਈਆਂ ਮੱਝਾਂ ਤੇ ਇੱਕ ਉਧਰਲੇ ਪਾਸੇ ਆ ਗਈਆਂ ਕੱਟੀਆਂ। ਮੈਂ ਉਹ ਵੀ ਦਿਖਾ ਦੇਣਾ ਵੀ ਯਾਰ ਕੱਟੀਆਂ ਵੀ ਜਿਹੜੀਆਂ ਹੈਗੀਆਂ ਨਾ, ਕੱਟੀਆਂ ਦੀ ਸੰਭਾਈ ਜਿਹੜੀ ਕੀਤੀ ਹੋਈ ਹੈ ਤੇ ਉਹ ਵੀ ਜਿਹੜੀ ਹੈਗੀ ਚੰਗੀ ਕੀਤੀ ਹੋਈ ਹੈ, ਕਿਉਂਕਿ ਇੱਕ ਵਾਰੀ ਆਪਾਂ ਨਿਗਾਹ ਮਰਵਾ ਦਈਏ ਯਾਰ, ਆਹ ਜਿਵੇਂ ਦੋ ਕੱਟੀਆਂ ਆ ਗਈਆਂ, ਇਹਨਾਂ ਦਾ ਵੀ ਕੋਈ ਅੰਤ ਨਹੀਂ ਹੈਗਾ। ਇੱਕ ਆਹ ਆ ਗਈ ਹਨਾ, ਨੀਲੀ ਰਾਵੀ ਦੇ ਵਿੱਚ ਪੈਂਦੀ ਹੋਈ ਇੱਕ ਝੋਟੀ ਆ ਗਈ ਇਹ। ਪਰ ਅੱਜ ਜੇ ਗੱਲ ਕਰ ਲਈਏ ਨਾ, ਇੱਧਰ ਆਪਣੇ ਚਾਹਣ ਵਾਲੇ ਜਿਹੜੇ ਹੈਗੇ ਭਰਾ ਇਕੱਠੇ ਹੋਏ ਆ ਸਾਰੇ, ਤੇ ਗੱਲਬਾਤ ਜਿਹੜੀ ਹੈਗੀ ਅਲਝੇਵੇਂ ਚ ਰਹੂ ਥੋੜੀ ਜੀ। ਰੁਪਿੰਦਰ ਕਹਿੰਦਾ ਮੈਂ ਗੱਲ ਨਹੀਂ ਕਰਨੀ, ਇਧਰੋਂ ਅੰਕਲ ਜੀ ਵੀ ਨਹੀਂ ਖੜੇ, ਤੇ ਗੱਲਬਾਤ ਕਰਵਾ ਦਾਂਗੇ ਆਪਾਂ ਗੁਰਪ੍ਰੀਤ ਨਾਲ, ਠੀਕ ਹੈ। ਤੇ ਆਓ ਕਰਾਂਗੇ ਗੱਲਬਾਤ ਤੇ ਲਈਏ ਇਸ ਝੋਟੀ ਦੀ ਜਾਣਕਾਰੀ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ ਅੰਕਲ ਜੀ, ਕਿਵੇਂ, ਚੜ੍ਹਦੀ ਕਲਾ?
ਠੀਕ ਹੈ ਜੀ, ਠੀਕ ਹੈ, ਵਧੀਆ, ਤੁਸੀਂ ਦੱਸੋ ਜੀ।
ਜੇ ਹੁਣ ਆਪਾਂ ਜਿੱਥੇ ਖੜੇ ਆ ਜਿਹੜੇ ਪਿੰਡ ਹਨਾ, ਹਾਂਜੀ। ਇਹ ਝਲੂਰ ਪਿੰਡ ਆ ਗਿਆ।
ਝਲੂਰ ਜੀ।
ਤੇ ਜ਼ਿਲ੍ਹੇ ਬਰਨਾਲੇ ਦਾ ਪਿੰਡ ਆ ਗਿਆ ਜੀ।
ਹਾਂਜੀ, ਹਾਂਜੀ।
ਆ ਗਈ ਝੋਟੀ ਵੀ ਕਿੱਦੇ ਸੂਈ ਹੈ?
ਇਹ ਤਾਂ ਕੱਲ ਤੜਕੇ ਸੂਈ ਹੈ ਜੀ 4 ਵਜੇ।
4 ਵਜੇ।
ਹਾਂਜੀ।
ਠੀਕ ਹੈ, ਤੇ ਸੂਆ ਕਿਹੜਾ ਆ ਗਿਆ ਇਹਦਾ?
ਦੂਜਾ ਸੂਆ ਜੀ, ਘਰ ਦੀ ਝੋਟੀ ਆ।
ਘਰ ਦੀ ਝੋਟੀ ਆ ਗਈ, ਕੋਈ ਵਪਾਰ ਵਾਲਾ?
ਨਾ ਜੀ ਨਾ, ਕੋਈ ਵਪਾਰ
ਜਿਵੇਂ ਹੁਣ ਮੰਨ ਕੇ ਚੱਲ ਗਏ ਵੀ ਤੁਸੀਂ ਝੋਟੀ ਦੇ ਕੋਲੇ ਖੜੇ ਹੋ, ਝੋਟੀ ਦੇ ਭਾਅ ਦੀ ਤੁਸੀਂ ਓਪਰੇ ਬੰਦੇ ਹੋ।
ਹਾਂਜੀ ਹਾਂ, ਆਪਾਂ ਜਦੋਂ ਮੇਰਾ ਤਾਂ ਪਿੰਡ ਹੰਡਿਆਇਆ ਤੁਹਾਨੂੰ ਪਤਾ।
ਤੁਹਾਡਾ ਪਿੰਡ ਤਾਂ ਹੰਡਿਆਇਆ ਆ ਗਿਆ।
ਹਾਂਜੀ, ਹਾਂ।
ਤੇ ਆਪਾਂ ਖੜੇ ਹਾਂ ਤੁਹਾਡੀ ਰਿਸ਼ਤੇਦਾਰੀ 'ਚ।
ਬਿਲਕੁਲ।
ਠੀਕ ਹੈ ਨਾ ਗੱਲ?
ਹਾਂਜੀ।
ਤੇ ਪਹਿਲਣ ਦਾ ਆਪਣਾ ਇੱਧਰ ਜਿਹੜੇ ਹੈਗੇ ਆ ਵੀ ਦੱਸਿਆ।
ਇਹ ਕਹਿੰਦੇ 12 ਕਿਲੋ ਦੁੱਧ ਅਸੀਂ ਪਹਿਲਣ ਦਾ ਕੱਢਿਆ ਜੀ।
12 ਕਿਲੋ।
ਹਾਂਜੀ।
ਠੀਕ ਹੈ, ਤੇ ਹੁਣ ਆਪਾਂ ਨੂੰ ਕਿੰਨੇ ਕੁ ਦੁੱਧ ਦੀ ਆਸ ਹੈ ਇਸ ਦੀ?
ਹੁਣ ਤਾਂ ਜੀ ਦੇਖੋ 14 ਲੀਟਰ ਤਾਂ ਕੱਢੂ ਕੱਢੂ, ਜੇ ਕੋਈ ਚੰਗੀ ਸੇਵਾ ਵਾਲੀ ਕੋਈ 15 ਵੀ ਕੱਢ ਸਕਦੀ ਆ।
ਠੀਕ ਹੈ ਗੱਲ।
ਅੱਗੇ ਅਗਲੇ ਦੀ ਸਮਾਈ ਤੇ ਆ ਜੀ।
ਠੀਕ ਹੈ ਗੱਲ।
ਹਾਂਜੀ, ਹਾਂ।
ਇੱਕ ਨਿਸ਼ਾਨੀਆਂ ਦੱਸ ਦਈਏ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀਆਂ ਹੈਗੀਆਂ ਦੋਨੇ ਅੱਖਾਂ ਦੇ ਵਿੱਚ ਇਹਦੇ ਜਵਾਬ ਹੈਗਾ, ਜਦੋਂ ਬੰਦਾ ਕੋਲੇ ਆਊਗਾ।
ਇਹ 'ਚ ਵੀ ਹੈਗਾ ਜੀ।
ਹਾਂ, ਇੱਧਰ ਵੀ ਹੈਗਾ ਤੇ ਇੱਧਰਲੀ ਅੱਖ 'ਚ ਵੀ ਹੈਗਾ, ਤੇ ਪਿੰਕ ਨੋਜ਼ ਆ ਗਿਆ, ਚਾਰੇ ਪੈਰ ਚਿੱਟੇ, ਤੇ ਪੂਛ ਦੇ ਵੀ ਦੇਖ ਲਓ ਤੁਸੀਂ, ਪੂਛ ਵੀ ਚਿੱਟੀ ਆ ਗਈ, ਜਿਵੇਂ ਇੱਕ ਨੀਲੀ ਰਾਵੀ ਜਿਹੜੀ ਹੈਗੀ ਆ ਹਨਾ, ਵੀ ਕਰੈਕਟਰਾਂ ਪੱਖੋਂ ਜਿਹੜੀ ਹੈਗੀ ਆ ਵੀ ਨੀਲੀ ਰਾਵੀ ਲੱਗਦੀ ਹੈ ਕਿ ਨਹੀਂ, ਕਿ ਗ੍ਰੇਡਡ ਲੱਗਦੀ ਹੈ, ਉਹ ਤੁਸੀਂ ਨੋਟ ਕਰਨਾ। ਸੂ ਤੇ ਵੀ ਨਿਸ਼ਾਨ ਆ ਗਿਆ। ਅੰਕਲ ਖੋਲਿਓ ਫਿਰ ਕਰਾਂ, ਆਪਾਂ ਤੋਰ ਕੇ ਦਿਖਾਈਏ ਫਿਰ।
ਆ ਜਾਓ।
ਲਓ ਵੀ ਇੱਧਰ ਅੰਕਲ ਦੀ ਆ ਗਈ ਇਸ ਪਿੰਡ, ਇਸ ਘਰੇ ਰਿਸ਼ਤੇਦਾਰੀ। ਤੇ ਤੁਹਾਨੂੰ ਮੈਂ ਨਾ ਝੋਟੀ ਦਾ ਲੇਵਾ ਦਿਖਾ ਦਾਂ ਯਾਰ, ਜਿਹੜਾ ਲੇਵਾ ਆ ਗਿਆ ਨਾ ਝੋਟੀ ਦਾ, ਜਮਾ ਐਨ ਪੱਟਾਂ ਦੇ ਵਿੱਚ ਫਿਕਸ ਆ ਗਿਆ, ਜਮਾ ਪੂਰੀ ਟਾਈਟ ਲੇਵੇ ਦੀ ਜਿਹੜੀ ਹੈਗੀ ਇਹ ਝੋਟੀ ਆ। ਹੁਣ ਜਿਹੜੀ ਇਹਦੀ ਬਣਤਰ ਸਮੀ ਪਲੀ ਜਿਹੜੀ ਹੈਗੀ ਆ, ਉਹ ਤੁਹਾਡੇ ਸਾਹਮਣੇ, ਉਹ ਚੰਗੀ ਆ ਗਈ, ਸੰਭਾਈ ਚੰਗੀ ਹੈਗੀ। ਤੇ ਲਿਆਓ ਇੱਧਰ ਲਿਆਓ, ਇੱਧਰ ਲੈ ਚਲੋ, ਲੰਮੀ ਤੋਰ ਕੇ ਦਿਖਾ ਦਈਏ ਦਰਸ਼ਕਾਂ ਨੂੰ।
ਠੀਕ, ਤੋਰੋ ਜੀ, ਤੋਰੋ।
ਸਿੰਘ ਜਿਹੜਾ ਆ ਗਿਆ ਇਸ ਝੋਟੀ ਦਾ ਜਮਾ ਗੋਲ। ਬਾਕੀ ਲੇਵੇ ਦੇ ਜਿਹੜਾ ਆਪਾਂ ਨੇੜੇ ਕੈਮਰਾ ਲਾ ਦਈਏ, ਆਹ ਦੇਖ ਲਓ, ਜਿਹੜਾ ਥਣ ਲੱਗਿਆ ਲੇਵੇ ਨੂੰ ਉਹ ਵੀ ਚੰਗਾ ਆ ਗਿਆ। ਬੰਨ੍ਹ ਦੋ ਜੀ, ਕੋਈ ਗੱਲ ਨਹੀਂ। ਇਹ
ਬਸ।
ਲੈ ਜਾਓ, ਲੈ ਜਾਓ, ਛੱਡ ਦੋ, ਕੋਈ ਗੱਲ ਨਹੀਂ। ਬਾਕੀ ਇੱਕ ਗੱਲ ਗਾਰੰਟੀ ਆ, ਜਮਾ ਤਾਜੀ ਸੂਈ ਆ ਕੱਲ ਦੀ, ਠੀਕ ਹੈ। ਇਹ ਕੁਆਲਿਟੀ ਜਿਹੜੀ ਹੈਗੀ ਆ ਭਾਈ ਲੇਵੇ ਦੀ ਜਿਹੜੀ ਹੈਗੀ ਆ, ਕੱਲਾ ਕੱਲਾ ਥਣ ਆ ਲੇਵੇ ਨੂੰ ਲੱਗਿਆ ਹੋਇਆ ਹਨਾ। ਆਹ ਕੁਆਲਿਟੀ ਦੇਖ ਲਓ ਤੁਸੀਂ। ਅੱਛਾ ਅੰਕਲ ਜੀ, ਜਿਵੇਂ ਹੁਣ ਆਪਾਂ ਇਹ ਝੋਟੀ ਦੇਣੀ ਆ ਤੇ ਇਹਦਾ ਲਾਸਟ ਦੇ ਉੱਤੇ ਰੇਟ ਜਿਹੜਾ ਹੈਗਾ, ਰੇਟ ਕਿੰਨਾ ਕਰਤਾ?
ਹਾਂਜੀ, ਰੇਟ ਤਾਂ ਜਿੰਨਾ ਮਰਜ਼ੀ ਕਰਾ ਲਓ ਜੀ, 1.5 ਲੱਖ ਦੀ ਝੋਟੀ ਦੇ ਦਿਆਂਗੇ ਜੀ।
ਡੇਢ ਦੀ?
ਹਾਂਜੀ।
ਠੀਕ ਆ, ਤੇ ਮਾਣ ਤਾਨ ਵਿੱਚੋਂ ਫਿਕਸ ਕਿੰਨਾ ਕਰ ਦਈਏ ਫਿਰ ਆਪਾਂ ਮਾਣ ਤਾਨ?
ਮਾਣ ਤਾਨ ਹੋ ਜੂ। ਬਸ ਕਰ ਦਿਓ ਤੁਸੀਂ, ਆਪੇ ਕਰ ਦਿਓ, ਮਾਣ ਤਾਨ ਕਰ ਦਿਆਂਗੇ।
ਠੀਕ ਹੈ।
ਹਾਂਜੀ, ਆਪਾਂ ਤੁਹਾਨੂੰ ਲੈਣ ਦੇਣ ਹੀ ਦੱਸਿਆ।
ਠੀਕ ਹੈ, ਤੇ ਨੰਬਰ ਜਿਹੜਾ ਹੈਗਾ ਆਪਣੇ ਕੋਲ ਚੱਲਦਾ, ਨੰਬਰ ਦੱਸੋ।
98726 85477।
ਠੀਕ ਹੈ, ਇਹ ਤੁਹਾਡਾ ਨੰਬਰ ਆ ਗਿਆ ਜੀ?
ਹਾਂਜੀ।
ਚਲੋ, ਇੱਕ ਨੰਬਰ ਜਿਹੜਾ ਹੈਗਾ ਮਿੱਤਰੋ ਆਪਾਂ ਇੱਧਰ ਆ ਜਾ ਗੋਪੀ, ਕੋਈ ਗੱਲ ਨਹੀਂ।
ਬੋਲਿਓ ਮਾੜਾ ਜਿਹਾ। ਉਰੇ ਹੋ ਜਾ, ਹੋ ਜਾ ਮਾੜਾ ਜਿਹਾ ਸਾਹਮਣੇ।
ਇਹ ਭਾਈ ਅੰਕਲ, ਇਹ ਇਸ ਘਰੇ ਆਪਣੀ ਗੁੱਡੀ ਵੀ ਇਹੀ ਹੈ ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇ ਨੰਬਰ ਬੋਲੀਂ ਭਾਈ।
94177 73942।
94177 73942।
ਹਾਂਜੀ
ਲਓ ਜੀ, ਇੱਕ ਗੱਲ ਹੋਰ ਵੀ ਦੱਸ ਦਈਏ ਆਪਾਂ ਦਰਸ਼ਕਾਂ ਨੂੰ, ਬੰਦਾ ਜਿਹੜਾ ਇੱਧਰ ਖੜਾ ਆਹਾ ਸਾਂਭ ਸਵਾਈ, ਠੀਕ ਹੈ, ਇਹ ਬੰਦਾ ਹੀ ਕਰਦਾ, ਇਹੀ ਚੋਂਦਾ। ਐਂ ਕਰਾਂ ਤੂੰ ਵੀ ਮਾੜਾ ਜਿਹਾ ਨੇੜੇ ਇਹ ਮਾਈਕ ਕੋਲੇ ਆ ਜਾ ਕਰਾਂ।
ਹਾਂਜੀ ਹਾਂ, ਆ ਜਾ ਬਈ, ਆ ਜਾ, ਆ ਜਾ।
ਅੱਛਾ ਮੈਨੂੰ ਇਹ ਦੱਸ, ਜਿਹੜੀ ਧਾਰ ਕਿਵੇਂ ਇਹਦੀ, ਪੋਲੀ ਪਾਲੀ ਕਿਵੇਂ ਹੈ?
ਧਾਰ ਬਹੁਤ ਪੋਲੀ ਹੈ ਜੀ, ਧਾਰ ਬਹੁਤ ਪੋਲੀ ਹੈ ਜੀ।
ਹੈਂ, ਪੋਲੀ ਆ?
ਹਾਂਜੀ,
ਅੱਛਾ, ਚੋਣਾ ਫਿਰ ਤੂੰ ਹੀ ਆ।
ਚੋਣਾ ਮੈਂ ਹੀ ਆ ਜੀ।
ਫਿਰ ਮੈਨੂੰ ਐਂ ਦੱਸ, ਜਿਹੜੀ ਇਹਦੀ ਚਵਾਈ ਕੀਤੀ ਹੈ ਤੈਂ, ਕਿੰਨਾ ਦੁੱਧ ਕੱਢਿਆ ਤੈਂ?
ਹਾਂਜੀ ਹਾਂਜੀ, ਦੁੱਧ 12 ਲੀਟਰ ਕੱਢਿਆ ਜੀ।
12 ਲੀਟਰ।
ਹਾਂਜੀ,
ਤੇ ਮੈਨੂੰ ਐਂ ਦੱਸ ਦੇ ਕਿੰਨਾ ਚਿਰ ਪਹਿਲਾਂ ਛੱਡੀ ਹੈ ਫਿਰ?
ਇਹ 3 ਕੁ ਮਹੀਨੇ ਪਹਿਲਾਂ ਛੱਡੀ ਹੈ ਜੀ।
3 ਕੁ ਮਹੀਨੇ ਪਹਿਲਾਂ ਛੱਡੀ ਹੈ।
ਹਾਂਜੀ
ਤੇ ਊਂ ਤਾਂ ਯਾਰ ਜਿੰਨਾ ਮਰਜ਼ੀ ਰੌਲਾ ਪਾਈ ਚੱਲ ਗਏ, ਠੰਡੀ ਸੀਲ ਤਾਂ ਪੂਰੀ ਆ ਗਈ
ਹਾਂ ਠੀਕ।
ਹਾਂਜੀ, ਉਹ ਤਾਂ ਦਿਖੀ ਜਾਂਦੀ ਹੈ ਜੀ।
ਹਾਂ, ਸੀਲ ਬਹੁਤ ਆ ਜੀ।
ਹਨਾ, ਦਿਖੀ ਜਾਂਦੀ ਹੈ। ਮੈਂ ਨਾ ਇੱਕ ਦਿਨ ਜਦੋਂ ਤੁਸੀਂ ਨਾ ਗੱਲਾਂ ਕਰੀਆਂ ਹੈ, ਸੀਲ ਬਹੁਤ ਆ, ਠੀਕ ਹੈ।
ਹਾਂਜੀ, ਸੀਲ ਬਹੁਤ ਆ ਜੀ, ਸੀਲ ਬਹੁਤ ਆ। ਹਾਂਜੀ।
ਜਦੋਂ ਅੰਦਰ ਖੜੇ ਸੀ ਨਾ, ਮੈਂ ਇੱਕ ਇਹਦਾ ਸ਼ਾਟ ਲੈਤਾ ਸੀਗਾ, ਇਹ ਆਰਾਮ ਨਾਲ ਗਾਲਾਂ ਕਰੀ ਜਾਂਦੀ ਸੀ, ਮੈਂ ਉਹ ਸ਼ਾਟ ਵੀ ਵਿੱਚ ਲਾ ਕੇ ਦਿਖਾਊਂਗਾ। ਤੇ ਆਪਾਂ ਇਹ ਕਹਿ ਸਕਦੇ ਹਾਂ ਕਿਉਂਕਿ ਅੰਕਲ ਦੇਖੋ ਵੀ ਕਿਸੇ ਨੂੰ ਚੰਗਾ ਪਸ਼ੂ ਘਰੇਲੂ ਮਿਲ ਜੇ, ਠੀਕ ਹੈ, ਜਿਹੜਾ ਚੋਇਆ ਹੋਵੇ ਬੰਦਾ, ਤਸੱਲੀ ਨਾਲ ਚਵਾਈ ਹੋਈ ਹੋਵੇ, ਤੇ ਚਲੋ ਰੁਪਈਆਂ ਦਾ ਜਿਹੜੀ ਆਪਾਂ ਗੱਲ ਕਰਦੇ ਹਾਂ ਉਹ ਮੌਕੇ ਤੇ ਹੋ ਜਾਂਦਾ ਹੁੰਦਾ, ਵੱਧ ਘੱਟ ਹੋ ਜਾਂਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂ, ਹੋ ਜਾਣ।
ਤੇ ਜਿਹੜੀ ਝੋਟੀ ਆ ਮਿੱਤਰੋ ਇਹ ਆ ਗਈ ਜਿਹੜੀ ਹਨਾ, ਘਰੇਲੂ ਪਰਿਵਾਰ ਕੋਲੇ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਬਾਕੀ ਜਿਹੜੀ ਹੈਗੀ ਤਸੱਲੀ ਉਹ ਕਰਨੀ ਜਿਹੜੀ ਹੈਗੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਮਿੱਤਰੋ, ਤੇ ਦੱਸਿਓ ਜਰੂਰ ਕਿਵੇਂ ਲੱਗੀ ਝੋਟੀ। ਧੰਨਵਾਦ ਸਾਰਿਆਂ ਦਾ।